ਚੜ੍ਹ ਗਿਆ ਦਿਨ, ਲਾਂਡੜੂ ਪਹੁੰਚਣ ਵਾਲੇ ਆ। ਹੁਣ ਪਾਇਲਟ ਚੇਂਜ ਹੋਇਆ, ਨਿੱਕਾ ਦੋ ਰਾਤਾਂ ਹੋ ਗਈਆਂ ਤਿੰਨ ਲਗਾਤਾਰ। ਸਵੇਰੇ ਜੇ ਅਸੀਂ ਅੱਧੀ ਰਾਤੋਂ ਪੈ ਜਾਂਦੇ ਹੁੰਦੇ, ਅੱਜ ਸਾਰੀ ਰਾਤ ਲੱਗੀ ਆ। ਹੁਣ 5:30 5 ਵਜੇ ਕਹਿੰਦਾ ਬਾਈ ਆ ਜਾ, ਮੈਂ ਕਿਹਾ ਚੱਲ ਪੈ ਜਾ ਵੀ ਹੁਣ। ਚਲੋ ਦਿਖਾਉਣੇ ਗਾਂਹ ਵਾਲਾ ਸਿਸਟਮ। ਹੁਣ ਬਹਿਣਾ ਮੈਂ ਬਸ ਸੀਟ ਤੇ, ਸਟਾਰਟ ਕਰ ਲਈ ਰਾਣੀ। ਹਾਂ ਲਓ ਜੀ, ਆ ਪਹੁੰਚੇ ਲਾਂਡੜੂ ਬਾਈਪਾਸ ਤੇ ਨਿੱਕਾ ਪੈ ਗਿਆ ਤੇ ਮੈਂ ਹੁਣ ਬਹਿ ਗਿਆ ਡਰਾਈਵਰ ਸੀਟ ਤੇ। ਦਿਨ ਚੜ੍ਹ ਰਿਹਾ, 6 ਦਾ ਟਾਈਮ ਹੋ ਗਿਆ ਲਗਭਗ, 6 ਵੱਜਣ ਵਾਲੇ ਹੀ ਆ। ਇੱਥੋਂ ਹੁਣ ਰੋਡ ਫੜ ਕੇ ਇੱਕ ਪੁਲ ਦੇ ਥੱਲੇ ਦੀ, ਦੂਜੇ ਦੇ ਉੱਤੋਂ ਦੀ, ਤੀਜੇ ਦੇ ਥੱਲੇ ਦੀ, ਚਲੋ ਫੇਰ ਫੌਜੀ ਢਾਬੇ ਤੇ ਰੁਕਦੇ ਜਾ ਕੇ। ਆਹ ਲੰਘ ਗਿਆ ਉੱਤੋਂ ਦੀ ਚੂਰੂ ਵਾਲਾ ਰੋਡ, ਆਪਾਂ ਇਹਦੇ ਹੇਠੋਂ ਦੀ ਹੋ ਜਾਣਾ ਹੁੰਦਾ ਜੇ ਆਪਾਂ ਜਾਣਾ ਹਨੂੰਮਾਨਗੜ੍ਹ ਵਾਲੇ ਰੂਟ। ਜੇ ਵੜਨਾ ਆਪਾਂ ਦੂਜੇ ਬਾਰਡਰ ਢੋਣੇ ਵੱਲ ਦੀ ਹਿਸਾਰ ਨੂੰ ਹੋ ਕੇ ਜਾਣਾ, ਫੇਰ ਆ ਸਿੱਧਾ ਰੋਡ ਲੰਘ ਜਾਂਦਾ। ਲਓ ਜੀ, ਉਤਰਿਆ ਸੀ ਕੁਛ ਲੈਣ, ਹੋਟਲ ਵਾਲੇ ਕੋਲੇ ਹੈ ਨਹੀਂ, ਰੈੱਡ ਬੋਲ ਦੇਖਦਾ ਸੀ। ਹੁਣ ਅੱਗੇ ਜਾ ਕੇ ਦੇਖਦੇ ਹਾਂ। ਹੋਟਲ ਤਾਂ ਵੱਡੇ ਵੱਡੇ ਸੀ ਦੋ, ਸਾਲਿਆਂ ਦੇ ਕੁਛ ਵੀ ਨਹੀਂ ਮਿਲਿਆ। ਚਲੋ ਕੋਈ ਗੱਲ ਨਹੀਂ, ਅੱਗੇ ਚੱਲ ਕੇ ਦੇਖਦੇ ਹਾਂ। ਹੁਣ ਐਂ ਆ ਵੀ ਫੌਜੀ ਦਾ ਢਾਬਾ ਹੀ ਆਉਣਾ, ਉਹਦੇ ਹੁੰਦੀ ਕਈ ਵਾਰੀ। ਦੇਖੋ ਤੇ 6:10 ਹੋਏ ਨੇ। ਮਹਾਰਾਜ ਕਿਆ ਸੋਹਣੇ ਸੋਹਣੇ ਵਿਊ ਬਣਦੇ ਆ ਸਵੇਰੇ ਸਵੇਰੇ, ਸ਼ਾਂਤੀ ਜਮਾ ਰੇਗਿਸਤਾਨ 'ਚ, ਜਮਾ ਸ਼ਾਂਤ ਵਾਤਾਵਰਨ। ਸੂਰਜ ਚੜ੍ਹ ਰਿਹਾ, 6:15-20 ਮਿੰਟ ਹੋਏ। ਲਾਜਵਾਬ। ਗਾਂਹ ਵਾਲਾ ਸ਼ਹਿਰ ਦੇਖਦੇ ਹਾਂ, ਮੇਰੇ ਖਿਆਲ 'ਚ ਜਾਂ ਤਾਂ ਦਿਨੇ ਤੁਰੇ ਚੱਲਾਂਗੇ, ਧੁੱਪ ਜ਼ਿਆਦਾ ਯਾਰ, ਟਾਇਰਾਂ ਦਾ ਵੀ ਡਰ ਹੁੰਦਾ ਬਾਈ। ਨਹੀਂ ਫਿਰ 10-11 ਵਜੇ ਤੱਕ ਤਾਂ ਚਲਾਉਂਦੇ ਆ ਜਿੱਥੇ ਤੱਕ ਪਹੁੰਚਿਆ ਗਿਆ। ਇਹ 7 ਵਜੇ ਨੂੰ ਆ ਵੱਜੇ ਫਿਰ ਫੌਜੀ ਦੇ ਢਾਬੇ। ਹੁਣ ਦੇਖਦੇ ਹਾਂ, ਜਾਂ ਤਾਂ ਇੱਥੇ ਰੈਸਟ ਕਰਾਂਗੇ ਜਾਂ ਫਿਰ ਅੱਗੇ ਨਿਕਲਾਂਗੇ, ਹਾਲੇ ਡਿਸਾਈਡ ਕਰਨਾ। ਜਾਣੀ ਟਿਕਾਣੇ ਲਾਗੇ ਆ ਗਏ। ਕਰ ਲਈ ਤਿਆਰੀ ਫਿਰ ਇਸ਼ਨਾਨ ਪਾਣੀ ਦੀ, ਰੱਖ ਤੇ ਕੱਪੜੇ। ਫੌਜੀ ਦੇ ਪਹਿਲਾਂ ਤਾਂ ਇਰਾਦਾ ਸੀ ਰੁਕਣ ਦਾ, ਫਿਰ ਸੋਚਿਆ ਵੀ ਚੱਲਦੇ ਹਾਂ ਕਿਉਂਕਿ ਹਲੇ ਮਲੋਟ ਵੀ ਮਸ਼ੀਨ ਲਾਉਣੀ ਆ ਇੱਕ, ਤੇ ਹਲੇ 300 ਕਿਲੋਮੀਟਰ ਮਲੋਟ ਪਿਆ, 8:30 ਹੋਏ ਨੇ ਹਲੇ। ਵੀ ਜੇ ਹੁਣ ਨਿਕਲਾਂਗੇ ਸ਼ਾਮ ਤੱਕ ਤਾਂ ਮਲੋਟ ਵੜਿਆ ਜਾਣਾ। ਜੇ ਅੱਜ ਇੱਥੇ ਬੈਠੇ ਰਹਿ ਗਏ ਫਿਰ ਐਂ ਹੋ ਜਾਊਗਾ ਗੱਲ ਵੀ ਫਿਰ ਰਾਤ ਅੱਜ ਚੱਲ ਕੇ ਕੱਲ੍ਹ ਨੂੰ ਮਲੋਟ ਲਊਗੀ। ਚਲੋ ਦੇਖਦੇ ਹਾਂ ਹੁਣ ਕੀ ਬਣਦਾ। ਵੈਸੇ ਇੱਥੋਂ 5, 6, 7 ਘੰਟਿਆਂ ਦੀ ਗੱਡੀ ਵੜਨੀ ਤਾਂ ਚਾਹੀਦੀ ਆ। ਗੱਲ ਕਰ ਲਾਂਗੇ, ਕਈ ਵਾਰੀ ਹੋ ਸਕਦਾ ਸ਼ਾਮ ਸ਼ੂਮ ਨੂੰ ਵੀ ਲਾਹ ਲੈਣ ਉਹ। ਚਲੋ ਠੀਕ ਆ। ਲਓ ਵੀ ਮਿੱਤਰੋ, ਪਰੌਠਾ ਫੌਜੀ ਦੇ ਲੱਸੀ ਦਾ ਆਰਡਰ ਕਰਿਆ, ਆਉਂਦਾ ਲੈ ਕੇ, ਤੇ ਖਾ ਕੇ ਨਿਕਲਦੇ ਆ। ਨਿੱਕਾ ਪਿਆ ਸੁੱਤਾ ਹਲੇ। ਆ ਗਈ ਲੱਸੀ ਵੀ। ਲਓ ਜੀ, ਰਤਨਗੜ੍ਹ ਚੌਰਾਹਾ ਕਰਤਾ ਪਾਰ। ਤੇ ਪਹਿਲਾਂ ਇਰਾਦਾ ਸੀ ਰੁਕਣ ਦਾ, ਫਿਰ ਦਿਲ ਬਦਲ ਗਿਆ ਵੀ ਚੱਲ ਯਾਰ ਨਿਬੇੜਦੇ ਆ ਵਾਟ ਜਿੰਨੀ ਕੁ ਨਿਬੜਦੀ ਆ। ਹੋਰ ਨਹੀਂ ਤਾਂ ਚੱਲ ਸ਼ਾਮ ਤੱਕ ਮਲੋਟ ਵਾਲੀ ਮਸ਼ੀਨ ਤਾਂ ਲਾਹਾਂਗੇ ਜਾ ਕੇ, ਫੇਰ ਗਾਂਹ ਨੂੰ ਸਹੀ। 10 ਵੀ ਨਹੀਂ ਵੱਜੇ, ਦੇਖੋ ਰੋਡ ਜਮਾਂ ਖਾਲੀ ਹੋਣ ਲੱਗ ਗਏ ਰਾਜਸਥਾਨ ਦੇ, ਕਿਉਂਕਿ ਗਰਮੀ ਵੱਧ ਜਾਂਦੀ ਆ। ਇੱਕ ਤਾਂ ਉੱਦਾਂ ਹੀ ਰੋਡ ਇਹ ਮਤਲਬ ਟ੍ਰੈਫਿਕ ਘੱਟ ਆ ਰੋਡਾਂ 'ਤੇ, ਖੁੱਲ੍ਹੇ ਡੁੱਲੇ ਰੋਡ ਨੇ, ਪਰ ਜਿਉਂ-ਜਿਉਂ ਦੁਪਹਿਰਾ ਹੁੰਦਾ ਜਾਣਾ ਗੱਡੀਆਂ ਤਕਰੀਬਨ ਸਾਈਡ 'ਤੇ ਲੱਗਦੀਆਂ ਜਾਂਦੀਆਂ ਨੇ ਸਾਰੀਆਂ। ਆਹ ਦੇਖ ਲਓ ਮਿੱਤਰੋ, ਆਹ ਸਾਰੀਆਂ ਜ਼ਮੀਨਾਂ ਪਈਆਂ ਨੇ ਲੋਕਾਂ ਦੀਆਂ, ਇਹ ਆਹ ਵਾਹਣ ਪਏ ਨੇ ਲੋਕਾਂ ਦੇ। ਤੇ ਮੀਂਹ ਦੀ ਕੀ ਵੈਲਿਊ ਹੁੰਦੀ ਆ ਇਹ ਇੱਥੇ ਪਤਾ ਲੱਗਦਾ ਹਨਾ। ਹੁਣ ਅੱਜ ਵਾਪਸ ਜਾ ਰਿਹਾ ਮੈਂ ਤੇ ਮਈ ਦਾ ਤਕਰੀਬਨ ਆਖਰੀ ਹਫ਼ਤਾ ਇਹ, ਤੇ ਜਦ ਨੂੰ ਮੁੜਾਂਗੇ ਜੇ ਰੱਬ ਨੇ ਬਰਸਾਤ ਪਾਤੀ, ਮੀਂਹ ਪੈ ਗਿਆ, ਇਹ ਸਾਰੇ ਟਿੱਬੇ ਹਰੇ ਭਰੇ ਹੋ ਜਾਣੇ ਆ। ਜਦ ਹੀ ਇਹ ਨਾਲ ਦੀ ਨਾਲ ਛੱਟਾ ਦੇ ਦਿੰਦੇ ਆ, ਹੋਰ ਨਹੀਂ ਕੁਛ ਤਾਂ ਬਾਜਰਾ ਜਵਾਰ ਦਾ ਛੱਟਾ ਦੇ ਦਿੰਦੇ ਆ। ਵੀ ਜਾਣੀ ਮੀਂਹ ਦੀ ਇੰਨੀ ਵੈਲਿਊ ਆ ਟਿੱਬਿਆਂ ਦੇ ਵਿੱਚ। ਹਿਸਾਰ ਸ਼ਹਿਰ ਕੋਲੇ ਇੱਕ ਮੰਦਰ ਆਉਂਦਾ ਜੀ, ਇਹਦੇ ਸਾਹਮਣੇ ਆਹ ਮੁਰੱਬੇ ਅਚਾਰ ਜਿੱਦਾਂ ਆਹ ਦੇਖੋ ਭਰੇ ਪਏ ਮਰਤਬਾਨ, ਬਹੁਤ ਲੋਕ ਲੈ ਕੇ ਜਾਂਦੇ ਆ ਇੱਥੋਂ। ਇੱਕ ਵਾਰ ਲੈ ਕੇ ਗਏ ਸੀ, ਮਿੱਠੀ ਚਟਣੀ ਜੀ ਵਧੀਆ ਸੀ, ਮੁੜ ਕੇ ਕਿਤੇ ਰੁਕਣ ਦਾ ਸਬੱਬ ਹੀ ਨਹੀਂ ਬਣਿਆ, ਟਾਈਮ ਖਿੱਚਵਾਂ ਜਿਹਾ ਹੁੰਦਾ, ਲੰਘ ਜਾਈਦਾ। ਜਾਣੀ ਇੱਥੇ ਸਪੈਸ਼ਲ ਲੋਕ ਰੁਕਦੇ ਆ ਖਰੀਦਣ ਖਾਤਰ। ਤੂੰ ਤਾਂ ਕੱਪੜੇ ਲਾਈ ਬੈਠਾ। ਬਾਈ ਜੀ ਫੌਜ ਗਰਮੀ ਬਹੁਤ ਜ਼ਿਆਦਾ ਆ ਤੇ ਫੌਜ ਵਾਲਿਆਂ ਦੇ ਉਹ ਲੱਗੇ ਹੋਏ ਨੇ ਕੈਂਪ।
ਟੈਂਕ ਵੀ ਫੌਜ ਹੀ ਫੌਜ ਆਉਂਦੀ ਸਾਰੀ। ਇਹ ਟ੍ਰੇਨਿੰਗ ਪਿਛਲੀਆਂ ਗਰਮੀਆਂ 'ਚ ਵੀ ਦੇਖੀ ਸੀ ਮੈਂ ਇੱਥੇ ਟ੍ਰੇਨਿੰਗ, ਇਹ ਰਾਜਸਥਾਨ ਦੇ ਟਿੱਬਿਆਂ 'ਚ ਚੱਲਦੀ ਹੁੰਦੀ ਆ ਇਹਨਾਂ ਦੀ। ਐਂ ਪਿੰਡਾਂ ਦੇ ਪਿੰਡ ਹੀ ਵਸਾਏ ਪਏ ਹੁੰਦੇ ਆ ਮਿਲਟਰੀ ਵਾਲਿਆਂ ਨੇ। ਪਿਛਲੀਆਂ ਗਰਮੀਆਂ ਦੇ ਦਿਨਾਂ 'ਚ ਵੀ ਆਈ ਸੀ। ਐਤਕੀਂ ਵੀ ਬਹੁਤ ਆ। ਅਸੀਂ ਪੂਨੇ ਤੋਂ ਆਏ ਆ, ਪੂਨੇ ਤੋਂ ਟਰਾਲੇ ਵੀ ਮਿਲੇ, ਕਈ ਟੈਂਕ ਆਉਂਦੇ ਸੀ ਉੱਧਰੋਂ। ਉਹ ਤਾਂ ਚਲੋ ਕਿਸੇ ਹੋਰ ਜਗ੍ਹਾ ਆਉਣੇ ਹੋਣਗੇ, ਜਾਣੀ ਅੱਗੇ ਨੂੰ ਜਾਣਾ ਸੀ ਉਹਨਾਂ ਨੇ ਮੇਰੇ ਖਿਆਲ ਜੰਮੂ ਨੂੰ, ਸ਼੍ਰੀਨਗਰ ਨੂੰ। 5-6 ਘੋੜਿਆਂ ਦੇ ਟੈਂਕ ਲੱਦੇ ਸੀ। ਇਹ ਜਾਣੀ ਕਿ ਹਰੇਕ ਸਾਲ ਆਹ ਏਰੀਏ 'ਚ ਆਉਂਦੇ ਹੁੰਦੇ ਆ ਇਹ, ਸਰਦਾਰ ਸ਼ਹਿਰ, ਪੱਲੂ, ਰਾਵਤਸਰ। ਜੀ 1 ਵੱਜ ਗਿਆ ਤੇ ਆ ਰਹੇ ਆ ਨੇੜੇ ਨੂੰ, ਤਕਰੀਬਨ ਰਾਵਤਸਰ ਦੇ ਨੇੜੇ ਪਹੁੰਚ ਗਏ ਆ। ਜਿੱਧਰੋਂ ਆਏ ਆ ਉਹਦੇ ਨਾਲੋਂ ਇੱਧਰ ਨੂੰ ਗਰਮੀ ਘੱਟ ਆ ਪੰਜਾਬ ਵੱਲ ਨੂੰ। ਪਤਾ ਨਹੀਂ ਅੱਜ ਘੱਟ ਫੀਲ ਹੋ ਰਹੀ ਆ, ਕੱਲ੍ਹ ਵੀ ਰਾਤ ਠੰਡੀ ਰਹੀ ਆ। ਜਿਉਂ ਕਿਸ਼ਨਗੜ੍ਹ ਤੋਂ ਥੱਲੇ ਨੂੰ ਉਤਰੇ ਆ, ਜਾਂਦੇ ਹੋਏ ਬਹੁਤ ਗਰਮੀ ਸੀ। ਜਾਂ ਤਾਂ ਇਸ ਏਰੀਏ 'ਚ ਆਲੇ ਦੁਆਲੇ ਕਿਸੇ ਪਾਸੇ ਬਰਸਾਤ ਦਾ ਹੋਇਆ ਜਾਂ ਹਵਾ ਦਾ ਥੋੜ੍ਹਾ ਜਿਹਾ ਫਰਕ ਆ। ਹੁਣ ਵੀ ਉਹ ਲੋ ਨਹੀਂ ਹੈਗੀ ਜਿਹੜੀ ਮਹਾਰਾਸ਼ਟਰ ਤੇ MP ਦੇ ਵਿੱਚ ਪੈ ਰਹੀ ਸੀ। ਤੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਪੰਜਾਬ ਵੱਲ ਨੂੰ ਜਿੰਨਾ ਕੁ ਆਉਂਦੇ ਜਾਂਦੇ ਆ, ਥੋੜ੍ਹਾ ਜਿਹਾ ਟੈਂਪਰੇਚਰ ਘੱਟ ਹੈ। ਉਹ ਰਾਵਤਸਰ ਬਾਜ਼ਾਰ 'ਚ ਪਹੁੰਚ ਗਏ 1:15 ਵਜੇ ਤੇ ਮੇਰੀ ਐਨਰਜੀ, ਨਿੱਕਾ ਕਹਿੰਦਾ ਮੈਨੂੰ ਵੀ ਬਾਈ ਸਟਿੰਗ ਲਿਆ ਦੀ। ਤੇ ਨਾਲੇ ਪੁਲ ਦੀਂਦਾ ਮੂਹਰਲਿਆਂ ਨੂੰ ਵੀ ਕੰਮ ਚੱਲਦਾ, ਫੇਰ ਵੀ ਨਾ ਧੱਕੀ ਤੁਰੇ ਆਉਂਦੇ ਆ ਗੱਡੀ ਵਿੱਚ ਨੂੰ। ਵੀ ਟਰੱਕ ਵਾਲੇ ਨੂੰ ਤਾਂ ਕਹਿੰਦੇ ਆ ਵੀ ਤੂੰ ਰੁਕ ਜਾ, ਕਾਰ ਵਾਲਾ ਨਾ ਲੇਟ ਹੋ ਜੇ। ਉਹ ਮਿੱਤਰੋ ਦੇਖ ਲਿਆ ਕਰੋ ਯਾਰ, ਵੱਡੀ ਗੱਡੀ ਇੱਕ ਜਗ੍ਹਾ ਵੱਧ ਘੇਰਦੀ ਆ, ਇੱਕ ਇਹਨਾਂ ਦੇ ਮੋਸ਼ਨ ਹੌਲੀ ਹੌਲੀ ਬਣਦੇ ਹੁੰਦੇ ਆ ਤੇ ਰੁਕਦੀਆਂ ਵੀ ਹੌਲੀ ਹੌਲੀ ਹੁੰਦੀਆਂ ਨੇ। ਸਾਨੂੰ ਤੁਰੇ ਜਾਂਦਿਆਂ ਨੂੰ ਟੈਨਸ਼ਨ ਇਹ ਹੁੰਦੀ ਆ ਵੀ ਕੋਈ ਮੋਸ਼ਨ ਨਾ ਤੜਾ ਜੇ, ਨਹੀਂ ਤੁਰੀ ਜਾਂਦੀ ਗੱਡੀ ਨੇ ਜਾਨੂੰ ਗੇਅਰ ਗੂਰ ਜੇ ਬਦਲ ਕੇ ਉੱਥੇ ਆਉਣਾ ਹੁੰਦਾ, ਜਾਨੂੰ 2 ਕਿਲੋਮੀਟਰ ਦਾ ਫਰਕ ਪੈ ਜਾਂਦਾ। ਮਾੜਾ ਜਿਹਾ ਕੱਟ ਕੁੱਟ ਮਾਰਨਾ। ਹੁਣ ਪੁਲ ਤੇ ਕੰਮ ਚੱਲਦਾ ਦੇਖ ਕੇ ਉਹ ਵੀਰ ਨੂੰ ਨਾਲੇ ਪਤਾ ਦੂਰੋਂ ਦੇਖੀ ਜਾਂਦਾ, ਅੱਧੇ ਕਿਲੋਮੀਟਰ ਤੋਂ ਫੇਰ ਵੀ ਕਾਰ ਮੂਹਰੇ ਲਿਆੜ ਆਈ ਸੀ। ਇਸ ਵਾਰ ਬਈ ਫੌਜੀ ਜਵਾਨ ਵੀਰ ਸਾਰੇ ਰੋਡ ਤੇ ਹੀ ਮਿਲਦੇ ਰਹੇ ਆ। ਚੱਲਦੀ ਟ੍ਰੇਨਿੰਗ ਇਹਨਾਂ ਦੀ ਪੂਰੀ ਜਿਉਂ ਸਰਦਾਰ ਸ਼ਹਿਰ, ਰਾਵਤਸਰ, ਪੱਲੂ, ਐ ਪਿੰਡਾਂ ਦੇ ਪਿੰਡ ਵਸਾਏ ਪਏ ਨੇ ਟਿੱਬਿਆਂ 'ਚ। ਐਂ ਕਹਿੰਦਾ ਰੌਣਕ ਮੇਲਾ ਹੀ ਲੱਗਿਆ ਪਿਆ ਜੀ। ਕਲੋਨੀਆਂ ਕੱਟ ਕੇ ਐਂ ਸਟਰੀਟਾਂ ਦੇ ਨਾਂ ਲਿਖੇ ਹੋਏ ਆ, ਪੂਰਾ ਜਚਾਇਆ ਪਿਆ ਜੀ, ਸ਼ਹਿਰ ਹੀ ਵਸਾਏ ਪਿਆ ਰੇਗਿਸਤਾਨ 'ਚ। ਉਹਦੀ ਹਨੂਮਾਨਗੜ੍ਹ 'ਚ ਤਕਰੀਬਨ ਐਂਟਰ ਹੋ ਚੱਲੇ ਤੇ ਪੁਲ ਚੜ੍ਹ ਗਏ ਆ। ਹੁਣ ਇੱਥੋਂ ਮਲੋਟ ਨੂੰ ਜਾਣਾ ਵੀ ਜਾਂ ਤਾਂ ਵਾਇਆ ਡੱਬਵਾਲੀ ਜਾਇਆ ਜਾਵੇ, ਜਾਂ ਫਿਰ ਇੱਥੋਂ ਆਦਲ ਸ਼ਹਿਰ ਵਿੱਚ ਹੀ ਜਾਂਦੇ ਆ ਸੰਤੋ ਗੁੰਨੋ ਹੋ ਕੇ।
ਟਰਾਈ ਇਹੀ ਕਰਾਂਗੇ ਵੀ ਸੀਤੋ ਗੁੰਨੋ ਵਾਲਾ ਰਾਹ ਹੀ ਚੱਲੀਏ, ਕਿਉਂਕਿ ਥੋੜ੍ਹਾ ਜਿਹਾ ਉਹ ਇੱਕ ਤਾਂ ਹਰਿਆਣੇ 'ਚ ਨਹੀਂ ਜਾਣਾ ਪਊਗਾ, ਦੂਜਾ ਉਹ ਰਾਹ ਗਏ ਹੋਏ ਆ ਇੱਕ ਦੋ ਵਾਰੀ। ਡੱਬਵਾਲੀ ਵਾਲਾ ਬਾੜ ਤਾਂ ਇੱਕੋ ਜਿੰਨੀ ਹੋਣੀ ਆ, ਬਾਕੀ ਦੇਖ ਲੈਂਦੇ ਆ ਕੀ ਤਜਰਬਾ ਹੁੰਦਾ। ਇੱਥੇ ਵੀ ਗੁਰਦੁਆਰਾ ਸਾਹਿਬ ਬਾਜ਼ਾਰ ਦੇ ਵਿੱਚ ਨੇ, ਮਾਰਕੀਟ ਦੇ ਵਿੱਚ ਦੋ ਨੇ, ਇੱਕ ਤਾਂ ਇੱਧਰਲੇ ਪਾਸੇ ਆ ਤੇ ਇੱਕ ਉਹ ਆਪੋਜੀਟ ਸਾਈਡ ਆ। ਇਹ ਪਤਾ ਨਹੀਂ ਹੈ ਵੀ ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਜਾਂ ਉੱਦਾਂ ਸੰਗਤ ਦੇ ਗੁਰਦੁਆਰਾ ਸਾਹਿਬ ਬਣਾਏ ਹੋਏ ਨੇ। ਇਹ ਕਾਫੀ ਵੱਡੀਆਂ ਬਿਲਡਿੰਗਾਂ ਨੇ ਦੋਨੇ ਗੁਰਦੁਆਰਾ ਸਾਹਿਬ ਦੀਆਂ।
ਆਹ ਫੜੀ ਬੈਠਾ।
ਬੱਸ ਵਾਲਾ ਭਜਾ ਕੇ ਲੈ ਗਿਆ, ਕਨੈਕਟਰ ਉਹਦਾ ਪਿੱਛੇ ਰਹਿ ਗਿਆ। ਬੱਲਾ ਬੱਲਾ ਬੱਲਾ। ਇਹ ਮੈਨੂੰ ਲੱਗਦਾ ਬੱਸ ਸਟੈਂਡ ਇਹਨਾਂ ਦਾ ਆਹ ਗਲੀਆਂ 'ਚ ਆ ਨਾ, ਇੱਧਰੋਂ ਹੀ ਬੱਸਾਂ ਨਿਕਲਦੀਆਂ ਹੁੰਦੀਆਂ ਨੇ। ਇੱਕ ਉਹ ਗੁਰਦੁਆਰਾ ਸਾਹਿਬ ਸੀਗਾ ਜੀ ਪਿੱਛੇ, ਇੱਕ ਗੁਰਦੁਆਰਾ ਸਾਹਿਬ ਆਹ ਜੀ। ਜੇ ਕੋਈ ਵੀਰ ਇੱਧਰਲੇ ਏਰੀਏ ਦਾ, ਉਹ ਜ਼ਰੂਰ ਜਾਣਕਾਰੀ 'ਚ ਵਾਧਾ ਕਰਿਓ ਵੀ ਆਹ ਗੁਰਦੁਆਰਾ ਸਾਹਿਬ ਇਤਿਹਾਸਕ ਆ ਕੋਈ ਜਾਂ ਉੱਦਾਂ ਸੰਗਤ ਦੇ ਤਿਆਰ ਕਰੇ ਹੋਏ ਨੇ। ਦੋਨੇ ਗੁਰਦੁਆਰਾ ਸਾਹਿਬ ਨੇੜੇ ਨੇੜੇ ਨੇ। ਜਾਣਾ ਸੀ ਮਲੋਟ ਨੂੰ ਤੇ ਦੋ ਚਿੱਤੀ 'ਚ ਸੀ ਮਨ ਵੀ ਡੱਬਵਾਲੀ ਹੋ ਕੇ ਚੱਲੀਏ ਜਾਂ ਸੀਤੋ ਗੁੰਨੋ ਹੋ ਕੇ ਚੱਲੀਏ। ਫਿਰ ਹੁਣ ਜਿਹੜੀ ਪਾਰਟੀ ਦਾ ਮਾਲ ਲਾਉਣਾ ਲੋਡਰ, ਉਹਨੂੰ ਫੋਨ ਲਾਇਆ, ਉਹ ਕਹਿੰਦਾ ਬਾਈ ਸਿੱਧਾ ਨਾ ਸੀਤੋ ਗੁੰਨੋ ਆ ਨਾ ਕਿਤੇ, ਇੱਥੋਂ ਅਬੋਹਰ ਵਾਲਾ ਸਿੱਧਾ ਰੋਡ ਫੜ ਲਾ, ਅਬੋਹਰੋਂ ਆ ਕੇ ਮਲੋਟ ਰੋਡ ਕਹਿੰਦਾ ਵਧੀਆ ਹੈਗਾ। ਹੁਣ ਅੰਦਰੋਂ ਫਿਰ ਬਾਹਰ ਨੂੰ ਨਿਕਲ ਕੇ ਆ ਫਾਟਕਾਂ ਤੋਂ ਰਾਹ ਮੁੜ ਗਏ ਆ, ਹੁਣ ਬਾਈਪਾਸ ਤੋਂ ਚੜਾਂਗੇ ਅਬੋਹਰ ਵਾਲੇ ਰੋਡ ਤੇ, ਕਿਉਂਕਿ ਇਸ ਏਰੀਏ ਮੈਂ ਦੋ ਕੁ ਵਾਰ ਸੀਤੋ ਗੁੰਨੋ ਵਾਲਾ ਬਾਰਡਰ ਲੰਘਿਆ ਤੇ ਜ਼ਿਆਦਾ ਬੜਾ ਤਜਰਬਾ ਹੈ ਨਹੀਂਗਾ। ਉਹ ਤਾਂ ਰਾਹ ਸਿੰਗਲ ਜਿਹਾ ਹੀ ਜਾਂਦਾ ਹਨਾ, ਸੇਮ ਜੀ ਵਾਲਾ ਉੱਚਾ ਨੀਵਾਂ ਜਿਹਾ ਰਾਹ ਸੀਗਾ। ਹੁਣ ਤਾਂ ਲੰਘੇ ਨੂੰ ਵੀ ਸਾਲ ਡੇਢ ਸਾਲ ਹੋ ਗਿਆ। ਤੇ ਅਬੋਹਰ ਵਾਲਾ ਦੇਖਦੇ ਹਾਂ ਅੱਜ ਵੀ ਕਿੱਦਾਂ ਦਾ ਰੋਡ। ਆਹ ਕਿਸੇ ਗਰੀਬ ਨਾਲ ਗਰੀਬ ਮਾਰ ਹੋਊਗੀ।
ਐਕਸਲ ਟੁੱਟ ਗਿਆ,
ਪਹਿਲਾਂ ਤਾਂ ਵਿਚਾਰੇ ਦਾ ਟਰੈਕਟਰ ਵੀ ਮਾੜਾ ਹੀ ਆ ਹਨਾ, ਉੱਤੋਂ ਵਿਚਾਰੇ ਦਾ ਹਾਂ ਐਕਸਲ ਨਿਕਲ ਗਿਆ, ਟਰੈਕਟਰ ਇਕੱਠਾ ਜਿਹਾ ਹੋਇਆ ਪਿਆ ਵਿਚਾਰਾ।
ਐਕਸਲ ਨਿਕਲ ਗਿਆ ਮੂਹਰੋਂ।
ਕਿਸੇ ਨਾਲ ਆਏ ਨਾ ਰੱਬ ਮਸ਼ੀਨਰੀ ਜਿਹਦਾ ਵੀ ਰੁਜ਼ਗਾਰ ਹੈਗਾ ਹਨਾ, ਉਹ ਮੰਜ਼ਿਲਾਂ ਤੇ ਪਹੁੰਚਦੀਆਂ ਰਹਿਣ, ਚਾਹੇ ਹੌਲੀ ਪਹੁੰਚਣ ਤੇਜ਼ ਪਹੁੰਚਣ, ਉਹ ਗੱਲ ਵੱਖਰੀ ਆ। ਕਿਉਂਕਿ ਕੋਈ ਵਿਚਾਰਾ ਮਾਤੜ ਬੰਦਾ ਬੁੱਤਾ ਧੱਕਦਾ ਹੁੰਦਾ 50,000 ਦੀ ਚੀਜ਼ ਨਾਲ, ਕੋਈ ਬਾਈ 20-20 ਲੱਖ ਵਾਲਾ ਟਰੈਕਟਰ ਵੀ ਲਈ ਫਿਰਦਾ ਹਨਾ। ਹਰੇਕ ਦਾ ਆਪਦਾ ਆਪਦਾ ਹੁੰਦਾ। ਉਹ ਖਬਰਾਂ ਜਿਹਦਾ ਵਿਚਾਰੇ ਦਾ ਹੁਣ ਟਰੈਕਟਰ ਐ ਬੇਕਾਰ ਹੋ ਗਿਆ, ਉਹ ਉਹਦਾ ਰੁਜ਼ਗਾਰ ਨੂੰ, ਉਹਦੇ ਘਰੇ ਰੋਟੀ ਨੂੰ ਕੀ ਹਾਲਾਤ ਬਣਨਗੇ ਹੁਣ। ਆਹ ਜੀ ਮੰਦਰ ਆ ਕੋਈ ਇੱਥੇ ਅਬੋਹਰ ਵਾਲੇ ਰਾਹ ਤੇ, ਜਿਹੜਾ ਹਨੂੰਮਾਨਗੜ੍ਹ ਤੋਂ ਆਉਂਦਾ, ਤੇ ਇੱਥੇ ਅੱਜ ਮੇਲਾ ਲੱਗਿਆ ਕੋਈ ਮੇਰੇ ਹਿਸਾਬ ਨਾਲ, ਸੰਕਟ ਮੋਚਨ ਹਨੂੰਮਾਨ ਮੰਦਿਰ। ਅੱਜ ਮੰਗਲਵਾਰ ਤਾਂ ਹੈ ਨਹੀਂ ਫਿਰ।
ਅੱਜ ਮੰਗਲਵਾਰ ਤਾਂ ਹੈ ਨਹੀਂ, ਉੱਦਾਂ ਹੋਊਗਾ ਦਿਨ, ਕੋਈ ਮੇਲਾ ਲੱਗਿਆ ਹੋਇਆ, ਸੰਗਤ ਵਾਹਵਾ ਆ ਸੀ। ਸ਼ਾਟ ਲੈਣ ਵਾਲਾ ਤਾਂ ਆਪਾਂ ਫਿਲਮਾ ਲਿਆ। ਜਿਹੜਾ ਵੀਰ ਕੋਈ ਇਸ ਏਰੀਏ ਦਾ ਹੋਊ, ਉਹ ਦੱਸਿਓ ਬਈ ਕਿੱਦਾਂ ਇਹ ਸਾਲਾਨਾ ਮੇਲਾ, ਕੀ ਚੱਕਰ ਆ, ਕਿਉਂਕਿ ਅੱਜ ਮੰਗਲਵਾਰ ਤਾਂ ਹੈ ਨਹੀਂ। ਰਸਤਾ ਇੱਥੋਂ ਸੱਜੇ ਨੂੰ ਸੰਗਰੀਆਂ ਵੱਲ ਨੂੰ ਮੁੜ ਜਾਂਦਾ, ਡੱਬਵਾਲੀ ਨੂੰ, ਤੇ ਆ ਖੱਬੇ ਨੂੰ ਜਿਹੜਾ ਇੱਧਰ ਨੂੰ ਚਲਿਆ ਗਿਆ, ਇਹ ਗੰਗਾ ਨਗਰ ਨੂੰ ਚਲਿਆ ਗਿਆ। ਆਹ ਸਿੱਧਾ ਹੋ ਗਿਆ ਜੀ ਫਾਜ਼ਿਲਕਾ ਅਬੋਹਰ, ਤੇ ਗੰਗਾ ਨਗਰ ਖੱਬੇ ਨੂੰ ਹੋ ਗਿਆ, ਅਬੋਹਰ ਸਿੱਧਾ ਹੋ ਗਿਆ, ਸੰਗਰੀਆਂ ਸੱਜੇ ਨੂੰ ਹੋ ਗਿਆ। ਇਹ ਜਿਹੜੇ ਮੇਰੇ ਵੀਰ ਪਿਆਰੇ ਇਸ ਏਰੀਏ ਦੇ ਕਰਦੇ ਹੁੰਦੇ ਆ ਕਮੈਂਟ ਪੇਜ ਤੇ, ਦੱਸਿਓ ਵੀ ਇਹ ਤੁਹਾਡੇ ਵਾਲੇ ਏਰੀਏ 'ਚ। ਪਹਿਲੀ ਵਾਰੀ ਆਇਆ ਵੀਰੇ, ਲੰਘੇ ਆ ਇੱਕ ਦੋ ਵਾਰੀ ਸੀਤੋ ਗੁੰਨੋ ਵਾਲਾ ਰੋਡ, ਹੁਣ ਪਤਾ ਨਹੀਂ ਵੀ ਉਹ ਇਹੀ ਰੋਡ ਆ ਜਾਂ ਮੇਰਾ ਖਿਆਲ ਆ ਉਹਦਾ ਥੋੜ੍ਹਾ ਜਿਹਾ ਫਰਕ ਸੀ, ਰਸਤਾ ਹੋਰ ਪਾਸੇ ਦੀ ਜਾਂਦਾ ਉਹ ਨਾ। ਲੱਗਦਾ ਕਿਸੇ ਭਾਈ ਤਕੜੀ ਫਰਮ ਦਾ ਲੱਗਦਾ, ਸਾਰੇ ਪਾਸੇ ਤਾਰ ਤੂਰ ਫੇਰੀ ਹੋਈ ਆ, ਲੱਗਿਆ ਬੋਰਡ ਵੀ ਦੇਖਦੇ ਆ ਪੜ੍ਹ ਕੇ। ਆ ਵਿੱਚ ਰਿਹਾਇਸ਼ ਵੀ ਬਣਾਈ ਹੋਈ ਆ ਜਾਂ ਫਾਰਮ ਹਾਊਸ ਆ। ਸੰਜੀਵ ਖੀਚੜ ਐਡਵੋਕੇਟ ਖੀਚੜ ਸਾਹਿਬ। ਆ ਵੀ ਲੰਬੀ ਬਾਉਂਡਰੀ ਹੋਈ ਹੋਈ ਆ। ਇਹ ਅੰਦਰ ਮੈਨੂੰ ਲੱਗਦਾ ਜਾਂ ਤਾਂ ਕਿੰਨੂ ਹੀ ਆ, ਦਿਖ ਨਹੀਂ ਰਿਹਾ ਕਿਉਂਕਿ ਜਾਲੀ ਲੱਗੀ ਆ, ਕਿੰਨੂ ਦੇ ਬੂਟੇ ਹੀ ਲੱਗਦੇ ਆ। ਖੀਚੜ ਸਾਹਿਬ, ਐਡਵੋਕੇਟ ਖੀਚੜ ਸਾਹਿਬ। ਇਹ ਇਸ ਏਰੀਏ 'ਚ ਆ ਟਰੈਕਸਾਂ ਜੀਆਂ ਵਾਹਵਾ ਚੱਲਦੀਆਂ ਨੇ, ਜਿਹੜੀਆਂ ਲੰਬੀਆਂ ਲੰਬੀਆਂ ਗੱਡੀਆਂ ਨੇ ਟਰੈਵਲ ਲਈ, ਤੇ ਮੈਨੂੰ ਲੱਗਦਾ ਪਿੰਡਾਂ 'ਚੋਂ ਸਵਾਰੀਆਂ ਵੀ ਚੱਕਦੇ ਹੋਣਗੇ ਸ਼ਾਇਦ। ਇਹ ਕਿਹੜਾ ਪਿੰਡ ਆ? ਕੱਕੜ ਬਾ ਗੁਰੂ ਗੋਬਿੰਦ ਸਿੰਘ ਜੀ ਪਾਰਕ। ਇਹ ਤਾਂ ਫਿਰ ਹੁਣ ਪੰਜਾਬ ਦੇ ਨਾਲ ਲੱਗਦੇ ਪਿੰਡ ਨੇ, ਤਕਰੀਬਨ ਪੰਜਾਬੀ ਮਾਹੌਲ ਹੀ ਹੋਊਗਾ। ਥੋੜ੍ਹਾ ਜਿਹਾ ਜਾਣੀ ਏਰੀਆ ਮੈਨੂੰ ਡਿਵੈਲਪ ਘੱਟ ਲੱਗਦਾ, ਵੈਸੇ ਤਾਂ ਚਲੋ ਠੀਕ ਆ, ਰੋਡ ਰਾਡ ਤਾਂ ਵਧੀਆ ਬਣੀ ਹੋਈ ਆ, ਬਾਕੀ ਥੋੜ੍ਹਾ ਜਿਹਾ ਡਿਵੈਲਪ ਘੱਟ ਲੱਗਦਾ। ਬਾਕੀ ਕੁਛ ਨਵੇਂ ਏਰੀਏ 'ਚ ਜਦੋਂ ਵੜਦੇ ਹੁੰਦੇ ਆ, ਆਪਾਂ ਨੂੰ ਇੱਕ ਵਾਰੀ ਓਪਰਾ ਜਿਹਾ ਲੱਗਦਾ ਹੀ ਹੁੰਦਾ ਹਨਾ। ਬਾਲਣ ਲੋਕਾਂ ਦੇ ਸਾਂਭੇ ਪਏ ਆ। ਇਹ ਸਾਡੇ ਪਾਸੇ 'ਚ ਤਾਂ ਇਹ ਕੰਮ ਹਟੇ ਨੂੰ ਘੱਟ ਤੋਂ ਘੱਟ 25-30 ਸਾਲ ਹੋ ਗਏ। ਉਦੋਂ ਪਹਿਲਾਂ ਇਹ ਹੁੰਦਾ ਸੀ ਨਰਮੇ ਕਪਾਹ ਦੇ ਬਾਲਣ, ਹਰ ਹਰ ਦੀਆਂ ਸਿੱਟੀਆਂ, ਜੰਤਰ ਸਾਂਭਿਆ ਹੁੰਦਾ ਸੀ। ਹੁਣ ਤਾਂ ਕੋਈ ਬਾਲਣ ਵੱਲ ਬੀਜਦਾ ਹੀ ਨਹੀਂ ਕੋਈ, ਸਾਂਭਣਾ ਕੀ ਆ ਕਿਸੇ।